ਲੈ ਗਿਆ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਕੁਲਦੀਪ ਸਿੰਘ ਹੈ, ਪਿੰਡ ਫਿਆਲੀ ਹੈ, ਜ਼ਿਲ੍ਹਾ ਕਪੂਰਥਲਾ, ਠੀਕ ਹੈ ਜੀ।
ਹਾਂਜੀ, ਕੀ ਗੱਲ ਕੀ ਹੋਈ ਹੈ ਤੁਸੀਂ?
ਗੱਲ ਇੱਦਾਂ ਹੋਈ ਹੈ ਜੀ, ਮੇਰੇ ਘਰ ਵਾਲੀ ਦੇ ਇੱਥੇ ਆਪਰੇਟ ਹੋਇਆ ਬੱਚੇ ਦਾ, ਬੇਬੀ ਹੋਇਆ ਵਾ, ਤੇ ਅਸੀਂ ਪੰਜ ਤਰੀਕ ਨੂੰ ਇੱਥੇ ਆ ਜਾਂਦੇ ਹਾਂ। ਪੰਜ, ਛੇ ਅਤੇ ਸੱਤ ਤਰੀਕ ਨੂੰ ਮੇਰਾ ਮੋਟਰਸਾਈਕਲ ਚੱਕਿਆ ਜਾਂਦਾ ਦੁਪਹਿਰ ਨੂੰ ਦੋ ਵਜੇ ਜੀ ਇੱਥੋਂ, ਅਤੇ ਇਹਨਾਂ ਦੇ ਬੰਦੇ ਨੇ ਪਰਚੀ ਕੱਟ ਕੇ ਦਿੱਤੀ ਹੈ ਜੀ।
ਅੱਛਾ,
ਹਾਂਜੀ।
ਤੇ ਪਰਚੀ ਕੱਟ ਕੇ ਦਿੱਤੀ ਹੈ? ਜੇ ਪਰਚੀ ਕੱਟ ਕੇ ਦਿੱਤੀ ਹੈ ਤਾਂ ਫੇਰ ਮੋਟਰਸਾਈਕਲ ਤੁਹਾਡਾ ਕਿੱਦਾਂ ਚੋਰੀ ਹੋ ਗਿਆ?
ਹਾਂਜੀ, ਉਹਨੂੰ ਬੰਦੇ ਨੂੰ ਪਰਚੀ। ਦੇਖੋ ਜੀ, ਮੈਂ ਤਾਂ ਚਾਰ ਵਜੇ ਥੱਲੇ ਆਉਣਾ ਵਾ, ਠੀਕ ਹੈ ਜੀ। ਇੱਕ ਵਜੇ ਮੈਂ ਮੋਟਰਸਾਈਕਲ ਖੜ੍ਹਾ ਕਰਕੇ ਜਾਂਦਾ ਵਾ, ਦੋ ਵਜੇ ਇੱਥੋਂ ਮੋਟਰਸਾਈਕਲ ਚੱਕਿਆ ਜਾਂਦਾ ਵਾ। ਮੈਂ ਸੌਂ ਗਿਆ ਉੱਤੇ ਜਾ ਕੇ, ਠੀਕ ਹੈ, ਮੋਟਰਸਾਈਕਲ ਖੜ੍ਹਾ ਕਰਕੇ। ਫਿਰ ਮੈਂ ਥੱਲੇ ਆਉਣਾ ਜੀ ਚਾਰ ਵਜੇ। ਚਾਰ ਵਜੇ ਆਣ ਕੇ ਦੇਖਦਾ ਮੋਟਰਸਾਈਕਲ ਹੈ ਨਹੀਂ ਗਾ ਇੱਥੇ, ਗਾਇਬ ਹੋ ਗਿਆ ਮੋਟਰਸਾਈਕਲ ਇੱਥੋਂ।
ਕਿੱਦਾਂ ਹੋਇਆ, ਕਿੱਦਾਂ ਕੀ, ਕਿਸ ਤਰੀਕੇ ਨਾਲ ਤੁਸੀਂ ਕਹਿੰਦੇ ਕਿ ਤੁਹਾਡੀ ਇਹ ਜਿਹੜਾ ਮੋਟਰਸਾਈਕਲ ਚੋਰੀ?
ਐਸੀ ਕੈਮਰੇ ਚੈੱਕ ਕਰਾਏ ਆ ਜੀ, ਕੈਮਰੇ ਕੈਮਰੇ ਦੇ ਵਿੱਚ ਜੇ ਪਤਾ ਲੱਗਦਾ ਬੰਦਾ ਇਹਨਾਂ ਦਾ ਪਰਚੀ ਕੱਟ ਕੇ ਕੱਟ ਕੇ ਦੇ ਰਿਹਾ।
ਅੱਛਾ,
ਆਲਰੇਡੀ ਮੇਰੀ ਇੱਕ ਪਰਚੀ ਪਹਿਲਾਂ ਕੱਟ ਕੇ ਇਹਨਾਂ ਨੇ ਦਿੱਤੀ ਸੀ ਮੈਨੂੰ।
ਮਤਲਬ ਕਿ ਤੁਹਾਡੀ ਪਰਚੀ ਕੱਟ ਕੇ ਦੇਤੀ, ਕਿੱਦਾਂ ਕਿੱਦਾਂ ਅਹ, ਪੂਰਾ ਡਿਟੇਲ ਨਾਲ ਦੱਸੋ।
ਇਹ ਮੈਂ ਸਵੇਰੇ ਸਾਢੇ ਛੇ ਵਜੇ ਮੋਟਰਸਾਈਕਲ ਉੱਤੋਂ ਥੱਲੇ ਲਾਤਾ, ਠੀਕ ਹੈ ਜੀ, ਇੱਥੇ ਖੜ੍ਹਾ ਕਰਤਾ। ਫਿਰ ਮੈਂ ਆਪਣੇ ਪਿੰਡ ਜਾਂਦਾ ਵਾਂ, ਪਰਚੀ ਦੇ ਲਈ ਇਹਨਾਂ ਦੇ ਕੋਲ, ਠੀਕ ਹੈ ਜੀ, ਇਹਨਾਂ ਨੂੰ ਪੈਸੇ ਵੀ ਦਿੱਤੇ ਆ। ਔਰ ਮੈਂ ਉਹ ਪਿੰਡੋਂ ਆਣ ਕੇ ਫੇਰ ਖੜ੍ਹਾ ਕਰਕੇ ਜਾਂਦਾ ਵਾਂ। ਉਸ ਤੋਂ ਬਾਅਦ ਸਾਢੇ ਬਾਰਾਂ ਇੱਕ ਵਜੇ ਫਿਰ ਮੈਂ ਜਾਂਦਾ ਛਬੀਲ ਲੈਣ ਇੱਥੋਂ ਗੁਰਦੁਆਰਾ ਸਾਹਿਬ, ਸਟੇਟ ਗੁਰਦੁਆਰਾ ਸਾਹਿਬ ਤੋਂ। ਉਸ ਤੋਂ ਬਾਅਦ ਆਣ ਕੇ ਜੀ ਦੋ ਵਜੇ ਮੋਟਰਸਾਈਕਲ ਗਾਇਬ ਹੋ ਜਾਂਦਾ ਜੀ। ਇਹਨਾਂ ਨੇ ਪਰਚੀ ਕੱਟ ਕੇ ਦਿੱਤੀ, ਉੱਤੇ ਬੰਦਾ ਬਹਿ ਜਾਂਦਾ, ਅਣਜਾਣ ਬੰਦਾ ਕੋਈ ਬਹਿ ਜਾਂਦਾ, ਇਹਨਾਂ ਨੇ ਕਿਹਾ ਖਰੇ ਉਹਦਾ ਹੀ ਮੋਟਰਸਾਈਕਲ, ਇਹਨਾਂ ਨੇ ਪਰਚੀ ਕੱਟ ਕੇ ਦੇ ਦਿੱਤੀ ਬੰਦੇ ਨੂੰ। ਔਰ ਨਾ ਬੰਦੇ ਕੋਲ ਪੈ- ਪੈਸੇ ਲੈਂਦੇ ਆ, ਕੁਛ ਵੀ ਨਹੀਂ, ਨਾ ਉਹਨੂੰ ਪੁੱਛਦੇ, ਇੱਦਾਂ ਹੀ ਚੱਲ ਜਾਂਦੇ ਆ।
ਮਤਲਬ ਕਿ
ਔਰ ਇਹਨਾਂ ਦਾ ਜਿਹੜਾ ਮੇਨ ਠੇਕੇਦਾਰ, ਮੇਨ ਬੰਦਾ, ਉਹ ਵੀ ਉੱਥੇ ਹੀ ਹੁੰਦਾ ਵਾ। ਤਿੰਨ ਬੰਦੇ ਇਹਨਾਂ ਦੇ ਉੱਥੇ ਹੁੰਦੇ, ਚਾਰ।
ਤੁਹਾਨੂੰ ਕੀ ਲੱਗਦਾ ਕੋਈ ਮਿਲੀ ਭੁਗਤ ਵਾ ਇਹਨਾਂ ਦੀ? ਕਿ
ਮੈਨੂੰ ਇੱਦਾਂ ਇਹਨਾਂ ਨੇ ਜਦ ਪੁੱਛਿਆ ਹੀ ਨਹੀਂ, ਨਾ ਪਰਚੀ ਦਾ ਨਾ ਪੈਸਿਆਂ ਦਾ ਪੁੱਛਿਆ ਇਹਨਾਂ ਸਾਰੇ ਮੈਨੂੰ ਜਾਣ ਪਛਾਣ ਦੇ ਬੰਦੇ ਹੋਣਗੇ, ਇਹਨਾਂ ਨੂੰ ਸਾਰੇ ਪਤਾ ਹੀ ਹੋਊਗਾ। ਇਹਨਾਂ ਨੇ ਇਹਨਾਂ ਨੇ ਪੁੱਛਿਆ ਹੀ ਨਹੀਂ, ਪਰਚੀ ਦੇ ਕੇ ਤੂੰ ਸਾਨੂੰ ਪੈਸੇ ਦੇ ਕੇ ਜਾ ਜਾਂ ਨਾ ਦੇ ਕੇ ਜਾ, ਨਾ ਰੋਕਦੇ ਹੀ ਉਹਨੂੰ, ਕੁਛ ਵੀ ਨਹੀਂ ਇਹਨਾਂ ਨੇ ਕਿਹਾ ਉਹਨਾਂ ਨੂੰ।
ਕਹਿਣ ਦਾ ਮਤਲਬ ਕਿ ਜਿਹੜੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਵਾ, ਕਿਤੇ ਨਾ ਕਿਤੇ ਇਹ ਕਹਿ ਲਓ ਕਿ ਠੇਕੇਦਾਰ ਦੀ ਵੀ ਮਿਲੀ ਭੁਗਤ ਵਾ।
ਹਾਂਜੀ, ਵਿੱਚੇ ਵਿੱਚ ਉਹ ਵੀ ਉੱਥੇ ਹੀ ਬੈਠੇ, ਉੱਥੇ ਕੋਲ ਹੀ ਆ ਜੀ ਬੈਠੇ ਉੱਥੇ ਹੀ, ਜਦੋਂ ਮੋਟਰਸਾਈਕਲ ਜਾ ਰਿਹਾ ਵਾ।
ਤੇ ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਹੈ, ਹਾਂਜੀ।
ਤਾਂ ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹਨਾਂ ਵੱਲੋਂ ਉਹ ਕਹਿੰਦੇ ਇਸ ਕੈਮਰੇ ਚੈੱਕ ਕਰਾਂਗੇ ਅੱਜ। ਕੈਮਰੇ ਇੱਕ ਇਹਨਾਂ ਨੇ ਕੈਮਰਾ ਚੈੱਕ ਕਰਾਤਾ, ਦੋ ਹਜੇ ਕੈਮਰੇ ਬਾਕੀ ਹੈ ਜੀ ਚੈੱਕ ਕਰਨ। ਉਸ ਦਿਨ ਸਾਨੂੰ ਮੈਡਮ ਨੇ ਕੈਮਰੇ ਨਹੀਂ ਚੈੱਕ ਕਰਨ ਦਿੱਤੇ, ਤਾਂ ਅੱਜ ਏ ਐਸ I the phone ਆਇਆ ਸੀ, ਕਹਿੰਦੇ ਆਪਾਂ ਕੈਮਰੇ ਚੈੱਕ ਕਰ ਲੈਂਦੇ।
ਕਿਹੜਾ ਐਸਆਈ ਜਿਹੜਾ ਕਿ ਤੁਹਾਡੇ ਕੇਸ?
ਇਹ ਰਾ ਰਾਜਵਿੰਦਰ ਜੀ।
ਰਾਜਵਿੰਦਰ।
ਹਾਂਜੀ।
ਤਾਂ ਕਿੰਨੇ ਦਿਨ ਹੋ ਗਏ ਤੁਹਾਡੇ ਮੋਟਰਸਾਈਕਲ?
ਆਹ ਕੱਲ੍ਹ ਨੂੰ ਹਫਤਾ ਹੋ ਜਾਣਾ ਜੀ, ਕੱਲ੍ਹ ਨੂੰ ਸ਼ਨੀਵਾਰ ਦਾ, ਜਾਣੀ ਕਿ ਇੱਥੋਂ ਗਾਇਬ ਹੈ ਜੀ ਮੋਟਰਸਾਈਕਲ, ਦੁਪਹਿਰ ਦਾ ਇੱਕ ਇੱਕ ਵਜੇ ਦਾ, ਦੋ ਵਜੇ ਦਾ ਜੀ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਪੁਲਿਸ ਪ੍ਰਸ਼ਾਸਨ
ਮੰਗ ਮੈਂ ਇਹ ਕਰਦਾ ਕਿ ਜਾਂ ਤਾਂ ਮੈਨੂੰ ਮੇਰਾ ਮੋਟਰਸਾਈਕਲ ਦਵਾ ਜਾਣ ਬਸ। ਦੇਖੋ ਜੀ, ਸੱਤ ਇੱਕ ਲੱਖ ਦਾ ਮੋਟਰਸਾਈਕਲ ਮੈਨੂੰ ਮੈਂ ਲਿਆ ਸੀਗਾ ਜੀ।
ਕੀ ਕੰਮ ਕੀ ਕਰਦੇ ਤੁਸੀਂ?
ਮੈਂ ਦਿਹਾੜੀ ਦੱਪਾ ਕਰਦਾ ਜੀ ਬਸ।
ਅੱਛਾ।
ਹਾਂਜੀ, ਮੈਂ ਇੱਥੇ ਬੇਬੀ ਦਾ ਆਪਰੇਸ਼ਨ ਕਰਾਉਣ ਆਇਆ ਸੀ ਇੱਥੇ।
ਅੱਛਾ,
ਹਾਂਜੀ।
ਇਹ ਮੋਟਰਸਾਈਕਲ ਦਾ ਕੀ ਨੰਬਰ ਕੀ ਤੁਹਾਡੇ?
ਨੰਬਰ ਹੈਗਾ ਪੀ ਬੀ ਜ਼ੀਰੋ ਅੱਠ ਈ ਕਿਊ ਉਣਹੱਤਰ ਉੱਨੀ ਨੰਬਰ ਹੈ ਜੀ। ਹਾਂਜੀ।
ਸਰ, ਕੀ ਕਾਰਨ ਆ ਕਿ ਅੱਜ ਤੁਸੀਂ ਸਿਵਲ ਹੋਸਪਿਟਲ ਦੇ ਵਿੱਚ ਖੜੇ ਪਏ ਆ?
ਦੇਖੋ ਜੀ, ਬਤੌਰ ਹਲਕਾ ਸੇਵਾਦਾਰ ਮੈਂ ਲੰਬੇ ਸਮੇਂ 'ਚ ਹਲਕੇ ਤੋਂ ਸੇਵਾਵਾਂ ਨਿਭਾ ਰਿਹਾ ਵਾਂ। ਮੈਨੂੰ ਅੱਜ ਵੀ ਫੋਨ ਆਇਆ, ਬੀਤੇ ਦਿਨੀ ਸੱਤ ਤਰੀਕ ਨੂੰ ਕੁਲਦੀਪ ਸਿੰਘ ਜੋ ਪਿੰਡ ਫਿਆਲੀ ਦੇ ਰਹਿਣ ਵਾਲੇ ਆ, ਉਹਨਾਂ ਦਾ ਮਾ- ਬਾਈਕ ਹੀ ਸਪਲੈਂਡਰ ਚੱਕਿਆ ਗਿਆ ਸੀਗਾ। ਦੇਖੋ ਕਿੱਡੀ ਹਾਸੋਹੀਣੀ ਗੱਲ ਹੋਈ ਆ, ਠੀਕ ਆ। ਸੋਨੂ ਵੀਰ ਆ ਜਿਹਦੇ ਕੋਲ ਇਹ ਠੇਕਾ ਵਾ, ਠੀਕ ਆ, ਹਰ ਬੰਦੇ ਨੇ ਮਿਹਨਤ ਕਰਨੀ, ਮੁਸ਼ੱਕਤ ਕਰਨੀ, ਰੋਟੀ ਕਮਾਉਣੀ ਆ, ਰੈਵਨਿਊ ਇਕੱਠਾ ਕਰ ਰਿਹਾ ਵਾ ਸਿਵਲ ਹੋਸਪਿਟਲ ਜਿਹੜਾ ਵਾ ਜ਼ਿਲ੍ਹੇ ਦਾ ਕਪੂਰਥਲੇ ਦਾ। ਲੋਕਾਂ ਦੇ ਮੋਟਰਸਾਈਕਲ ਚੱਕੇ ਜਾ ਰਹੇ ਆ, ਉਹਦਾ ਨੁਕਸਾਨ ਕੋਈ ਭਰ ਨਹੀਂ ਰਿਹਾ। ਇੱਕ ਮੋਟਰਸਾਈਕਲ ਦੀ ਦੋ ਦੋ ਵਾਰੀ ਪਰਚੀਆਂ ਕੱਟੀਆਂ ਜਾ ਰਹੀਆਂ ਵਾ। ਜਦੋਂ ਦੂਜੀ ਦੀ ਪਰਚੀ ਕੱਟੀ ਜਾ ਰਹੀ ਹੈ ਇੱਕ ਮੋਟਰਸਾਈਕਲ ਦੀ, ਹਾਲਾਂਕਿ ਮਾਲਕ ਅੰਦਰ ਬੈਠੇ ਆ, ਤੇ ਇੱਕ ਪਰਚੀ ਜਿਹੜੀ ਆ ਉਸ ਚੋਰ ਨੂੰ ਕੱਟ ਕੇ ਦੇ ਦਿੱਤੀ ਗਈ ਆ। ਜਦੋਂ ਸੋਨੂੰ ਜਿਹੜੇ ਇੱਥੇ ਠੇਕੇਦਾਰ ਦੇ ਮਾਲਕ ਆ ਉਹਨੂੰ ਪੁੱਛਿਆ ਗਿਆ ਕਿ ਇਹ ਬੰਦਾ ਜਿਹੜਾ ਵਾ ਪਰਚੀ ਕੱਟ ਰਿਹਾ ਕੌਣ ਆ, ਉਹਦੇ ਵੱਲੋਂ ਇਹ ਗੱਲ ਕਹੀ ਕਿ ਦੇਖੋ ਮੰਨ ਲਓ ਮੇਰਾ ਘਰ ਆ, ਮੇਰੇ ਘਰ 'ਚ ਕੋਈ ਬੰਦਾ ਦਾਖਲ ਹੋਵੇ, ਕੋਈ ਗੱਲ ਮੰਨਣ ਵਾਲੀ ਆ? ਕਹਿੰਦੇ ਉਹ ਚਾਹ ਪਿਲਾਉਣ ਆਉਂਦਾ ਕੋਈ ਬੰਦਾ, ਉਹਨੇ ਪਰਚੀ ਕੱਟ ਕੇ ਦੇ ਦਿੱਤੀ। ਹੁਣ ਜ਼ਿੰਮੇਵਾਰੀ ਲੈਣਾ ਕਿਹਦਾ ਫਰਜ਼ ਬਣਦਾ? ਜਾਂ ਤਾਂ ਸਿਵਲ ਹੋਸਪਿਟਲ ਕਪੂਰਥਲਾ ਲਵੇ। ਉਹ ਸੱਤ ਤਰੀਕ ਤੋਂ ਜਿਹੜਾ ਬੰਦਾ ਵਾ ਉਹਦਾ ਮੋਟਰਸਾਈਕਲ ਗਵਾਚਾ, ਪਿੰਡ ਫਿਆਲੀ ਤੋਂ ਵਿਚਾਰਾ ਇੱਥੇ ਆਪਣਾ ਇਲਾਜ ਕਰਾਉਣ ਆਇਆ। ਇਲਾਜ ਤੇ ਉਹਨੇ ਆਪਣੀ ਵਾਈਫ ਦਾ ਕੀ ਕਰਵਾਉਣਾ ਸੀ, ਉਹ ਤੇ ਸਰਕਾਰੀ ਹੋਸਪਿਟਲ ਦੀ ਸਹੂਲਤਾਂ ਆਪਾਂ ਨੂੰ ਪਤਾ ਹੀ ਆ। ਉਲਟਾ ਵਿਚਾਰਾ ਮੋਟਰਸਾਈਕਲ ਚੁਕਵਾ ਬੈਠਾ, ਨਾ ਉਹ ਕਮਾਈ ਕਰਨ ਜੋਗਾ ਰਿਹਾ, ਕਿਉਂਕਿ ਇੱਕੋ ਇੱਕ ਸਾਧਨ ਹੁੰਦਾ ਗਰੀਬ ਪਰਿਵਾਰਾਂ ਦੇ ਕੋਲ, ਜੇ ਉਹਦੇ ਕੋਲ ਉਹ ਵੀ ਨਹੀਂ ਬਚਿਆ ਤੇ ਉਹ ਕਿੱਥੇ ਜਾਊਗਾ? ਸੋ ਜਿਹੜਾ ਠੇਕੇਦਾਰਾਂ ਜੇ ਮੰਨ ਲਓ ਠੇਕਾ ਲਿੱਤਾ ਵਾ, ਇਹ ਜ਼ਿੰਮੇਵਾਰੀ ਬਣਦੀ ਆ ਸਿਵਲ ਹੋਸਪਿਟਲ ਪਲੱਸ ਠੇਕੇਦਾਰ ਦੀ ਕਿ ਇਹ ਜਿਹੜਾ ਕਿਸੇ ਗਰੀਬ ਦਾ ਕੋਈ ਹਾਸੋ ਹੀ ਨਾ ਇਹਨਾਂ ਨੇ ਕੰਮ ਕਰਵਾਇਆ ਵਾ, ਪਰਚੀਆਂ ਦੋ ਦੋ ਕਟਾ ਕੇ, ਤੇ ਉਹਦੀ ਭਰਪਾਈ ਕਰਨ।
ਜੇ ਗੱਲ ਕਰੀਏ ਹੈਲਥ ਡਿਪਾਰਟਮੈਂਟ ਜਿਹੜਾ ਪ੍ਰਸ਼ਾਸਨ ਹੈਗਾ ਵਾ, ਇਹ ਪੱਲਾ ਕਿਉਂ ਝਾੜਦਾ ਹੁੰਦਾ ਵਾ ਕਿ ਠੇਕੇਦਾਰ ਦੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਨਹੀਂ, ਜਦ ਕਿ ਰੈਵਨਿਊ ਤਾਂ ਹੈਲਥ ਡਿਪਾਰਟਮੈਂਟ ਨੂੰ ਜਾਂਦਾ ਨਾ।
ਦੇਖੋ ਜੀ, ਪਹਿਲੋਂ ਤੇ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਇਹ ਠੇਕਾ ਇੱਥੇ ਦਿੱਤਾ ਜਾਂਦਾ ਵਾ, ਕਿਸੇ ਨੂੰ ਪਤਾ ਨਹੀਂ ਲੱਗਦਾ, ਕਿਸੇ ਨੂੰ ਕੁਛ ਨਹੀਂ ਹੁੰਦਾ। ਇਹ ਆਪੇ ਹੀ ਦੇਖ ਲਓ ਜੀ, ਟੈਂਡਰ ਪਾਸ ਕਰਵਾ ਕੇ ਠੇਕਾ ਦੇ ਦਿੰਦੇ ਆ। ਜੇ ਠੇਕਾ ਦਿੰਦੇ ਆ, ਇਹ ਸਿਵਲ ਹੋਸਪਿਟਲ ਦੇ ਬਾਹਰ ਕਈ ਵਾਰੀ ਜਿਹੜੇ ਨਸ਼ੇੜੀ ਬੰਦੇ ਆ, ਇਹਨਾਂ ਦੇ ਮੈਂ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਥੋਂ ਬੰਦੇ ਚੱਕ- ਭ- ਭਜਾਏ ਆ, ਉਹੀ ਬੰਦੇ ਇੱਥੇ ਕਈ ਵਿੱਚ ਪਰਚੀਆਂ ਕੱਟਣ ਦੇ ਲਾਏ ਹੁੰਦੇ ਆ। ਹੁਣ ਜੇ ਮੋਟਰਸਾਈਕਲ ਚੱਕੇ ਜਾਂਦੇ ਆ, ਬਾਅਦ ਦੇ ਵਿੱਚ ਉਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ। ਹੈਲਥ ਡਿਪਾਰਟਮੈਂਟ ਦੇ ਆਪਣੇ ਕੰਮਾਂ ਤੋਂ ਭੱਜਦਾ ਰਹਿੰਦਾ ਵਾ, ਉਹ ਗਰੀਬ ਲੋਕਾਂ ਨੂੰ ਜਿਹੜੇ ਆ ਮੋਟਰਸਾਈਕਲ ਤੇ ਕਿੱਥੋਂ ਦਵਾਉਣਗੇ? ਸੋ ਸਾਰੀ ਮਿਲੀ ਭੁਗਤ ਨਾਲ ਆਇਆ। ਜੇ ਇਸ ਵੀਰ ਦਾ ਮੋਟਰਸਾਈਕਲ ਜਲਦ ਤੋਂ ਜਲਦ ਨਾ ਰਿਕਵਰ ਕਰਾਇਆ ਗਿਆ, ਆਉਣ ਵਾਲੇ ਦਿਨਾਂ 'ਚ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਪ੍ਰੋਟੈਸਟ ਕੀਤਾ ਜਾਵੇਗਾ, ਜਦੋਂ ਤੱਕ ਉਸ ਗਰੀਬ ਨੂੰ ਉਹਦਾ ਮੋਟਰਸਾਈਕਲ ਜਿਹੜਾ ਗਵਾਚਿਆ ਆ ਨਹੀਂ ਮਿਲਦਾ।
ਜੇ ਗੱਲ ਕਰੀਏ ਸਿਵਲ ਹੋਸਪਿਟਲ ਦੇ ਵਿੱਚ ਇੱਧਰ ਬੰਦੇ ਵੀ ਘੁੰਮਦੇ ਆ ਜਿਹੜੇ ਕਿ ਲੋਕਾਂ ਦਾ ਕੰਮ ਕਰਵਾਉਂਦੇ ਆ, ਜਦ ਕਿ ਆਪ ਇੱਥੇ ਕਿਸੇ ਕੋਈ ਪੋਸਟ ਤੇ ਨਹੀਂ ਲੱਗੇ ਹੈ।
ਮੈਂ ਹਮੇਸ਼ਾ ਕਹਿੰਦਾ ਜੀ, ਦਲਾਲ ਜਿਹੜੇ ਆ, ਭਾਵੇਂ ਉਹ ਕਾਰਪੋਰੇਸ਼ਨ ਹੋਵੇ, ਤਹਿਸੀਲ ਹੋਵੇ, ਸਿਵਲ ਹੋਸਪਿਟਲ ਹੋਵੇ, ਦਲਾਲ ਇਹੋ ਜਿਹੇ ਭਰਤੀ ਹੋਏ ਪਏ ਆ ਕਪੂਰਥਲੇ 'ਚ। ਕੁਝ 'ਚ ਚਿੱਟੇ ਕੁੜਤੇ ਪਜਾਮਿਆਂ ਵਾਲੇ ਆ, ਕੁਝ ਤੇ ਐਵੇਂ ਹੀ ਦੋ ਨੰਬਰੀ ਦਲਾਲ ਆ, ਜਿਹੜੇ ਕਿ ਹਰ ਸਰਕਾਰੀ ਮਹਿਕਮੇ 'ਚ ਜਾ ਕੇ ਕਹਿੰਦੇ ਆ ਜੀ ਅਸੀਂ ਕੰਮ ਕਰਾਉਂਦੇ, ਅਸੀਂ ਕੰਮ ਕਰਾਉਂਦੇ। ਉਹਨਾਂ ਦਾ ਕੰਮ ਕੀ ਹੁੰਦਾ? ਸਿਰਫ ਪੱਚੀ ਪਝੱਤਰ ਕਰਨਾ, ਲੋਕਾਂ ਨੂੰ ਖੱਜਲ ਕਰਨਾ, ਲੋਕਾਂ ਦੀ ਠੱਗੀ ਮਾਰਨਾ। ਸੋ ਬਹੁਤ ਸਾਰੇ ਸ਼ੱਕੀ ਲੋਕ ਸਿਵਲ ਹੋਸਪਿਟਲ ਕਪੂਰਥਲੇ 'ਚ ਘੁੰਮਦੇ ਆ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕੀ ਕੰਮਾਂ ਦੇ ਲਈ ਇੱਥੇ ਪਹੁੰਚੇ ਆ। ਇਹਦੀ ਵੀ ਜਿਹੜੀ ਆ ਜਾਂਚ ਦਾ ਵਿਸ਼ਾ ਵਾ।
ਇਹ ਲਈ ਵੀ ਕੋਈ ਪੜਤਾਲ ਹੋਣੀ ਚਾਹੀਦੀ ਡਿਪਾਰਟਮੈਂਟ ਵੱਲੋਂ?
ਪੜਤਾਲ ਤੇ ਤਾਂ ਹੋਊਗਾ ਜੀ, ਇੱਥੇ ਤੇ ਜਿਹੜਾ ਸਿਵਲ ਹੋਸਪਿਟਲ ਦਾ ਮਾਈ ਬਾਪ ਹੁੰਦਾ ਉਹੀ ਨਹੀਂ ਮਿਲਦਾ ਸਮੇਂ ਤੇ। ਜੇ ਕੋਈ ਆਂਦਾ ਹੀ ਆਂਦਾ, ਉਹ 'ਚ ਔਰੰਗਜ਼ੇਬ ਦੀ ਆਤਮਾ ਆ ਜਾਂਦੀ ਆ। ਸੋ ਸਿਵਲ ਹੋਸਪਿਟਲ ਕਪੂਰਥਲੇ 'ਚ ਪੜਤਾਲ ਤੇ ਕਿੰਨੇ ਕਰਨੀ ਆ? ਇੱਥੇ ਦੇ ਮਰੀਜ਼ਾਂ ਨੂੰ ਜਿਹੜੀਆਂ ਸੁਵਿਧਾਵਾਂ ਉਹ ਨਹੀਂ ਮਿਲਦੀਆਂ ਪਈਆਂ ਸਿਵਲ ਹੋਸਪਿਟਲ ਤੇ, ਪੜਤਾਲ ਵਾਲਾ ਤੇ ਕੰਮ ਹੀ ਛੱਡ ਦਈਏ ਜੀ ਆਪਾਂ।